ਇਹ ਖਬਰ ਨਾ ਬੜੀ ਅਜੀਬ ਤਰ੍ਹਾਂ ਦੀ ਖਬਰ ਹੈ। ਕਹਿੰਦੇ ਕਿ ਇੱਕ ਬੰਦਾ ਸ਼ਾਹ ਦੇ ਮੁੰਡੇ ਦਾ ਪੀਏ ਬਣ ਕੇ ਹੀ ਨਜ਼ਾਰੇ ਲੈਂਦਾ ਰਿਹਾ। ਹਾਲਾਂਕਿ ਇੱਕ ਦੇ ਤੌਰ ਤੇ ਦੱਸ ਰਿਹਾ ਕਿ ਉਹ ਫਿਰੋਜ਼ਪੁਰ ਸਾਈਡ ਦਾ ਮੁੰਡਾ, ਅਮਰਿੰਦਰ ਨਾਮ ਹੈ ਉਹਦਾ। ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਪੁਸ਼ਟੀ ਨਹੀਂ ਹੈ ਕੋਈ, ਪਰ ਇਸ ਤਰ੍ਹਾਂ ਵੀ ਕਿਵੇਂ ਹੁੰਦਾ ਹੈ ਕਿ ਉਹ B C C I ਦੇ ਕਾਰਡ ਵਗੈਰਾ ਵੀ ਬਣਾਈ ਫਿਰਦਾ ਸੀ ਨਾਲ, ਤੇ ਪੀਏ ਬਣ ਕੇ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਵਿੱਚ ਉੱਥੇ ਆਪਦਾ ਇੰਜੋਏ ਕਰਦਾ ਫਿਰਦਾ ਸੀ। ਇਹ ਨਵੇਂ ਤਰ੍ਹਾਂ ਦੇ ਮਾਮਲੇ ਆ ਤੇ ਨਵੇਂ ਤਰ੍ਹਾਂ ਜ਼ਿੰਦਗੀ ਜਿਉਣ ਦਾ ਢੰਗ ਹੈ।
ਸਰ, ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਇੱਥੇ ਉਹ ਗੁਜਰਾਤ ਦਾ ਇੱਕ ਬੰਦਾ
ਹੂੰ
ਮੋਦੀ ਸਾਹਿਬ ਦਾ ਹੀ ਸ਼ਾਇਦ ਸਲਾਹ ਕਰਕੇ ਪਤਾ ਨਹੀਂ ਕੀ ਕਹਿ ਕੇ ਉੱਥੇ ਤਾਂ ਬਹੁਤ ਵੱਡੀ ਸਿਕਿਉਰਿਟੀ ਲਈ ਫਿਰਦਾ ਸੀਗਾ।
ਹੂੰ
ਕਸ਼ਮੀਰ 'ਚ ਉੱਤੇ ਨਜ਼ਾਰੇ ਲੈਂਦਾ ਸੀ ਵਾਦੀਆਂ 'ਚ।
ਫਿਰ ਤੇ ਕਈ ਵੀ ਨਵਾਂ ਨਹੀਂ।
ਅਰੇ ਸਭ ਬਹੁਤ ਵੱਡੇ ਵੱਡੇ ਬੰਦੇ ਇੱਥੇ ਪਏ ਨੇ ਇੱਦਾਂ ਦੇ ਜਿਹੜੇ ਨੌਸਰਬਾਜ਼ ਹੈ।
ਹੂੰ ਜੀ।
ਇਹ ਇਹਨੂੰ ਪਤਾ ਨਹੀਂ ਕੀ, ਇਹ ਨਾਜੂ ਸ਼ਾਹ ਦਾ ਹੈ। ਲਓ ਮੈਂ ਤੁਹਾਨੂੰ ਕਨਫਰਮ ਕਰ ਦਿੰਦਾ, ਨਾਜੂ ਸ਼ਾਹ ਕੁਲਗੜੀ ਥਾਣੇ ਦੇ ਵਿੱਚ ਪਿੰਡ ਪੈਂਦਾ, ਠੀਕ ਹੈ ਜੀ।
ਹੂੰ ਜੀ।
ਇਹ ਉੱਥੋਂ ਦਾ ਤੇ ਮੇਰੇ ਵਾਂਗੂ ਪੜ੍ਹਾਈ ਇਹਨੇ ਵੀ ਸੂਤ ਹੀ ਕੀਤੀ ਆ, ਉਹ ਡਿਸਟੈਂਸ ਪ੍ਰੋਗਰਾਮ ਦੇ ਤਹਿਤ ਸ਼ਾਇਦ ਬੀਏ ਕੀਤੀ ਆ।
ਹੂੰ ਜੀ।
ਉਹ ਤੋਂ ਬਾਅਦ ਉਹ ਤੋਂ ਬਾਅਦ ਕਿਤੇ ਸਿਰ ਨੂੰ ਝੱਲ ਚੜਿਆ ਵੀ ਚੱਲ ਮਣਾ ਕਿਤੇ ਪਹਾੜੀਆਂ ਨੂੰ ਚੱਲੀਏ, ਉੱਤਰਾਖੰਡ ਚਲਾ ਗਿਆ।
ਹੂੰ
ਉੱਥੇ ਉਹ ਸ਼ਹਿਰ ਦਾ ਤਾਂ ਹੁਣ ਮੈਨੂੰ ਪਤਾ ਨਹੀਂ ਹੈ ਕਿਹੜਾ ਸੀਗਾ, ਹਰਿਦੁਆਰ, ਚਲੋ ਹਰਿਦੁਆਰ ਕਹਿ ਲਓ।
ਹਰਿਦੁਆਰ ਕਹਿ ਰਹੇ ਨੇ ਵੈਸੇ।
ਹਰਿਦੁਆਰ ਦਾ ਕੋਈ ਹੋਟਲ ਸੀਗਾ, ਉਦਮਨ ਕੁਛ ਐਸਾ ਨਾਮ ਸੀਗਾ ਉਹਦਾ।
ਹੂੰ
ਉੱਥੇ ਜਾ ਕੇ ਬਹਿ ਗਿਆ। ਲਓ ਜੀ ਆਇਆ ਜੀ ਆਇਆ ਜੀ ਆਇਆ ਜੀ, ਮੈਂ ਜੈ ਸ਼ਾਹ ਦਾ ਪੀਏ, ਨਾਲ ਫੋਟੋ ਫਾਟੋ ਵੀ ਲਾਈ ਫਿਰਦਾ ਸੀ ਕਾਰਡ ਤੇ ਕੋਈ।
ਹੂੰ ਹੂੰ
ਉਹਨਾਂ ਦੇ ਤੇ ਭਾਦੀਆਂ ਬਣ ਗਈਆਂ।
ਜੀ।
ਐਵੇਂ ਚਾਰ ਕੁ ਬੰਦੇ ਉਧਰੋਂ ਸੱਦ ਲਏ, ਚਾਰ ਕੁ ਮੀਟਿੰਗ ਹੈ ਸਾਡੀ, ਮੀਟਿੰਗ ਹੈ।
ਹੂੰ
ਸਰ ਉਹਨਾਂ ਦੀ ਤੇ ਇਹਨੇ ਭੂਤਨੀ ਭੁਲਾਈ ਹੋਈ ਸੀ ਹੋਟਲ ਵਾਲਿਆਂ ਦੀ ਵੀ ਜੈ ਸ਼ਾਹ ਦਾ ਪੀਏ ਯਾਰ ਸਾਡੇ ਹੋਟਲ ਚ ਆ ਕੇ ਉਹ ਉਹ ਤਾਂ ਮਾਣ ਮਹਿਸੂਸ ਕਰਦੇ ਸੀ, ਸਰਦਾਰ ਸਾਹਿਬ ਸਰਦਾਰ ਸਾਹਿਬ ਸਰਦਾਰ ਸਾਹਿਬ ਕਰਦੇ ਫਿਰਦੇ ਸੀ।
ਹੂੰ ਜੀ। ਨਾਲੇ ਖੁਸ਼ ਹੁੰਦੇ ਨਾਲੇ ਦੁਖੀ ਹੁੰਦੇ। ਜੀ।
ਇਹਦੇ ਬਾਅਦ ਦੇ ਵਿੱਚ ਉਹਨਾਂ ਨੂੰ ਸ਼ੱਕ ਹੋਇਆ, ਰਿਸੈਪਸ਼ਨਿਸਟ ਨੂੰ ਸ਼ੱਕ ਹੋਇਆ ਕਿਤੇ ਗਤੀਵਿਧੀਆਂ ਤੇ।
ਹੂੰ
ਫਿਰ ਪੁਲਿਸ ਬੁਲਾਈ ਗਈ ਤੇ ਬਸ ਫਿਰ ਉਹਨੇ ਸਿੱਧਾ ਆਖਿਆ ਨੇ ਯਾਰ ਕੁਛ ਆਖਿਓ ਨਾ ਮੈਨੂੰ, ਇਹ ਤਾਂ ਨਜ਼ਾਰੇ ਲੈਣ ਲਈ ਹੈ ਨਾ, ਨਜ਼ਾਰੇ ਲੈਣ ਲਈ ਮੈਂ ਤੇ ਭਰਾਵੋ ਕੀਤਾ, ਕਿਹੜਾ ਮੈਂ ਪੀਏ ਤੇ ਕਿਹੜਾ ਮੈਂ ਸ਼ਕੀਏ।
ਜੀ। ਹੂੰ
ਮੈਂ ਮੈਂ ਤਾਂ ਆਪਦਾ ਸ਼ਕਾ ਸ਼ਕਾਈ ਕਰਨੀ ਸੀ, ਫ੍ਰੀ ਚ ਆਓ ਭਗਤ ਕਰਨੀ ਸੀ।
ਜੀ।
ਪਤਾ ਲੱਗਾ ਕਿ ਉੱਥੇ ਹੋਰ ਵੀ ਅਫਸਰਾਂ ਨਾਲ ਮੀਟਿੰਗਾਂ ਕਰਦਾ ਫਿਰਦਾ ਸੀ ਇਹ ਨਾਜੂ ਸ਼ਾਹ ਵਾਲਾ।
ਕਿਆ ਬਾਤ ਹੈ।
ਕਮਾਲ ਦੀ ਗੱਲ ਆਹ ਬਾਈ ਫਿਰ ਐਂ ਹੀ ਹੁੰਦਾ।
ਪਰ ਸੋਚਦੇ ਲੋਕ ਬੜਾ ਨਾ ਤਰੀਕੇ ਨਾਲ।
ਹੁਣ ਚਾਰ ਦਿਨ ਅੰਦਰ ਦਾਲ ਪੀ ਲੂਗਾ, ਜਿੱਥੇ ਹੁਣ ਉੱਥੇ ਛਕੇ ਇਹਨੇ ਮਟਰ ਕੋਰਮੇ, ਤਾਂ ਉਹ ਹੁਣ ਉੱਥੇ ਦਾਲ ਪੀਣੀ ਪਊਗੀ।
ਜੀ। ਹੂੰ
ਤੇ ਜ਼ਮਾਨਤਾਂ ਜਮੂਨਤਾਂ ਘਰ ਦੇ ਕਰਾ ਕੇ ਲਿਆਉਂਦੇ ਕਿ ਨਹੀਂ ਲਿਆਉਂਦੇ, ਉਹ ਤਾਂ ਹੁਣ ਉਹ ਹੀ ਦੱਸ ਸਕਦੇ ਆ, ਕਰਾਉਣਗੇ ਕਿ ਨਹੀਂ ਕਰਾਉਣਗੇ।
ਜੀ। ਹੂੰ
ਪਰ ਇਹ ਖਬਰ ਬਹੁਤ ਵੱਡੀ ਬਣੀ ਪਈ ਆ ਕੱਲ੍ਹ ਦੀ, ਇਹ ਬਹੁਤ ਵੱਡੀ ਖਬਰ ਬਣੀ ਪਈ ਆ ਕਿ
ਬਿਲਕੁਲ ਬਿਲਕੁਲ। ਹੂੰ ਉਹ ਆਈ ਹੈ ਨਾ, ਲੱਗਦਾ ਭਾਈ ਵੀ ਆਪਾਂ ਤਾਂ ਮਾੜਾ ਮੋਟਾ ਵੀ ਕੋਈ ਕੰਮ ਕਰਨਾ ਹੋਵੇ ਨਾ ਟੇਢਾ ਵਿੰਗਾ ਤਾਂ ਵੀ ਸੌ ਵਾਰੀ ਸੋਚਦੇ ਹਾਂ ਵੀ ਕਿਤੇ ਜ਼ਿਆਦਾ ਹੀ ਨਾ ਕੋਈ ਪੰਗਾ ਲੈ ਲਈਏ, ਸਿੱਧਾ ਸਿੱਧਾ ਕਰ ਲਈਏ।
ਹਾਂ ਜੀ ਹਾਂ ਜੀ ਨਹੀਂ ਉਹ ਬਸ ਉਹ ਮਤਲਬ ਕਿ ਸਿੱਧਾ ਮਧੂਮਨ ਮਧੂਬਨ ਸ਼ਾਇਦ ਹੋਟਲ, ਚਲੋ ਪਤਾ ਨਹੀਂ ਉਦਮਨ ਮੈਂ ਕਹਤਾ, ਮਧੂਬਨ, ਚਲੋ ਕੋਈ ਆ।
ਹੂੰ, ਮਧੂਬਨ ਅ, ਮਿੱਤਰ ਕਹਿ ਰਹੇ ਨੇ। ਜੀ, ਚਲੋ ਨਾਮ ਤੇ ਕੋਈ।
ਹੁਣ ਮੈਂ ਮੈਂ ਤਾਂ ਕਿਹਾ ਕਿਤੇ ਗਿਆ ਹੀ ਨਹੀਂ ਉੱਤਰਾਖੰਡ 'ਚ, ਪਰ ਗੱਲ ਇਹ ਆ ਕਿ ਬਈ ਇਸ ਮਾਮਲੇ ਦੇ ਵਿੱਚ ਇਹ ਵੀ ਗੱਲ ਵੇਖਣ ਵਾਲੀ ਆ ਕਿ ਅਮਿਤ ਸ਼ਾਹ ਦਾ ਜਾਂ ਜੈ ਸ਼ਾਹ ਦਾ ਦਬਕਾ ਵੇਖੋ ਤੁਸੀਂ ਕਿ ਕੋਈ ਚੰਗੀ ਤਰ੍ਹਾਂ ਪੁੱਛ ਗਿੱਛ ਵੀ ਨਹੀਂ ਕਰਦਾ।
ਹੂੰ। ਹੂੰ। ਪੁੱਛਦਾ ਵੀ ਨਹੀਂ, ਬਿਲਕੁਲ।
ਅੱਛਾ, ਇਸ ਤੋਂ ਪਹਿਲਾਂ ਇੱਕ ਚੀਜ਼ ਹੋਰ ਹੋਈ ਉੱਥੇ ਹੀ ਉੱਤਰਾਖੰਡ 'ਚ ਕਿ ਕੁਝ ਐਮਐਲਏ ਵੀ ਠੱਗੇ ਚੱਲੇ ਸੀ, ਜੈ ਸ਼ਾਹ ਦਾ ਪੀਏ ਬਣ ਕੇ ਕੋਈ ਠੱਗ ਚੱਲਿਆ ਸੀ।
ਹੂੰ। ਜੀ। ਹੂੰ।
ਜੈ ਸ਼ਾਹ ਦੀ ਤਾਂ ਅੱਜ ਕੱਲ੍ਹ ਬਾਹਲੀ ਤੁਹਾਨੂੰ ਪਤਾ ਹੀ ਹੈ ਨਾ।
ਬਿਲਕੁਲ ਬਿਲਕੁਲ, ਚੜਾਈ ਹੈ।
ਉਧਰੋਂ ਪਾਕਿਸਤਾਨ ਵਾਲੇ ਰੋਈ ਜਾਂਦੇ, ਕਹਿੰਦੇ ਸਾਰੇ ਕ੍ਰਿਕਟ ਨੂੰ ਰੂਲ ਹੀ ਇਹ ਕਰੀ ਜਾਂਦੇ। ਮੈਂ ਕਿਹਾ ਭਰਾਵੋ ਤੁਸੀਂ ਕੀ ਕਰ ਲੋਗੇ ਇਹ ਤੇ ਇਹ ਤੇ ਸਾਡੇ ਵਾਲਿਆਂ ਨੇ ਵੀ ਸਟੋਰੀਆਂ ਸਟਾਰੀਆਂ ਲਾਈਆਂ ਸੀ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਇਦਾਂ ਵਧੀਆ ਉਦਾਂ ਵਧੀਆ, ਪਰ ਕੁਛ ਨਹੀਂ ਹੁੰਦਾ।
ਹੂੰ। ਹੂੰ। ਜੀ।
ਇਹ ਜੈ ਸ਼ਾਹ ਦਾ ਪੀਏ ਜਿਹੜਾ ਉਹ ਬਾ ਬਹਿ ਗਿਆ ਚੁੱਪ ਕਰਕੇ। ਹੁਣ ਇੰਨੇ ਕੁ ਬਈ ਤੁਹਾਨੂੰ ਪਤਾ ਹੈ ਨਾ, ਹਾਂ ਹਾਂ ਇੰਨੇ ਕੁ ਦਾਣਿਆਂ ਨਾਲ ਇੰਨਾ ਕੁ ਕੁਛ ਹੀ ਆਉਂਦਾ ਹੁੰਦਾ, ਠੀਕ ਹੈ ਨਾ, ਜਿੰਨਾ ਕੁ ਚੱਲ ਗਿਆ ਸੋ ਚੱਲ ਗਿਆ।
ਨਜ਼ਾਰੇ ਹੀ ਕਹਿ ਲਓ ਕਰਮਾਂ 'ਚ ਲਿਖੇ ਸੀ। ਜੀ।
ਉਹ ਆਂਹਦੇ ਹੁੰਦੇ ਹੂੰ।
ਮੈਂ ਤਾਂ ਤੁਹਾਡੀ ਸਾਈਕਲ ਵਾਲੀ ਗੱਲ ਯਾਦ ਆ ਰਹੀ ਹੈ ਵੀ ਫਿਰ ਉੱਥੇ ਬੈਠਾ ਨੂੰ ਸੋਚੂਗਾ ਬਾਅਦ ਦੇ ਵਿੱਚ ਵੀ ਯਾਰ ਉੱਥੋਂ ਦੀ ਸਬਜ਼ੀ ਤੇ ਉੱਥੋਂ ਦੀ ਦਾਲ ਸਵਾਦ ਸੀ। ਖੈਰ, ਕਈ ਵਾਰੀ ਵੱਧ ਲੈਣ ਦੇ ਮ- ਚੱਕਰ ਦੇ ਵਿੱਚ ਆਪਾਂ ਨੂੰ ਕੁਛ ਚੀਜ਼ਾਂ ਗਵਾਉਣੀਆਂ ਵੀ ਪੈ ਜਾਂਦੀਆਂ ਨੇ। ਜੀ ਜੀ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿਆ ਬਾਤ ਹੈ, ਨਜ਼ਾਰੇ ਲੈਣ ਆਏ ਆ ਕਹਿੰਦੇ। ਬਿਲਕੁਲ ਜੀ। ਤੇ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।